ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਪੰਜਵਾ। ਅੰਤਰਜਾਮੀ ਸੋ ਪ੍ਰਭ ਪੂਰਾ, ਦਾਨ ਦੇ ਸਾਧੂ ਕੀ ਧੂਰਾ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਤੇਰੀ ਓਟ ਪੂਰਨ ਗੋਪਾਲਾ। ਰਹਾਉ। ਜਲ ਥਲ ਮਹੀਅਲ ਰਹਿਆ ਭਰਪੂਰੇ, ਨਿਕਟ ਵਸੈ ਨਾਹੀ ਪ੍ਰਭ ਦੂਰੇ।
ਹਾਂਜੀ, ਇਹ ਨਿਕਟ ਵਸੈ, ਇੱਥੇ ਵਿਸਰਾਮ ਯਾਦ ਨਾਲ ਧਿਆਨ ਨਾਲ ਵਸੈ ਪਦ ਤੇ ਲਾਉਣਾ ਹੈ। ਨਿਕਟ ਵਸੈ ਨਾਹੀ ਪ੍ਰਭ ਦੂਰੇ।
ਜਿਸਨੋ ਨਦਰ ਕਰੇ ਸੋ ਧਿਆਏ, ਆਠ ਪਹਿਰ ਹਰ ਕੇ ਗੁਣ ਗਾਏ। ਜੀ ਜੰਤ ਸਗਲੇ ਪ੍ਰਤਪਾਰੇ, ਸਰਨ ਪਰਿਓ ਨਾਨਕ ਹਰ ਦੁਆਰੇ।
ਵਡਹੰਸ ਮਹੱਲਾ ਪੰਜਵਾ। ਤੂੰ ਵਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ। ਤੇਰੀ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਮਨ ਨਿਰਮਲ ਹੋਏ ਸੰਤਾ ਧੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕੋ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾ, ਨਾਨਕ ਨਾਮ ਜਪਤ ਸੁਖ ਪਾਵਾ।
ਵਡਹੰਸ ਮਹੱਲਾ ਪੰਜਵਾ। ਸਾਧ ਸੰਗ ਹਰ ਅੰਮ੍ਰਿਤ ਪੀਜੈ, ਨਾ ਜੀਉ ਮਰੈ ਨਾ ਕਬਹੂ ਛੀਜੈ। ਵੱਡ ਭਾਗੀ ਗੁਰ ਪੂਰਾ ਪਾਈਐ, ਗੁਰ ਕਿਰਪਾ ਤੇ ਪ੍ਰਭੂ ਧਿਆਈਐ। ਰਹਾਉ। ਰਤਨ ਜਵਾਹਰ ਹਰ ਮਾਣਕ ਲਾਲਾ, ਸਿਮਰ ਸਿਮਰ ਪ੍ਰਭ ਭਏ ਨਿਹਾਲਾ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਸਿਮਰ ਸਿਮਰ ਪ੍ਰਭ, ਇੱਥੇ ਵਿਸਰਾਮ ਲਾਉਣਾ ਹੈ। ਭਏ ਨਿਹਾਲਾ। ਜਤ ਕਤ ਪੇਖੋ ਸਾਧੂ ਸਰਣਾ, ਹਰ ਗੁਣ ਗਾਏ ਹਰ ਗੁਣ ਗਾਏ ਨਿਰਮਲ ਮਨ ਕਰਣਾ। ਘਾਟ ਘਾਟ ਅੰਤਰ ਮੇਰਾ ਸੁਆਮੀ ਬੂਠਾ, ਨਾਨਕ ਨਾਮ ਪਾਇਆ ਪ੍ਰਭ ਤੂਠਾ।
ਵਡਹੰਸ ਮਹੱਲਾ ਪੰਜਵਾ। ਵਿਸਰ ਨਾਹੀ ਪ੍ਰਭ ਦੀਨ ਦਇਆਲਾ।
ਵਿਸਰ ਨਾਹੀ ਪ੍ਰਭ ਦੀਨ ਦਇਆਲਾ।
ਵਿਸਰ ਨਾਹੀ ਪ੍ਰਭ ਦੀਨ ਦਇਆਲਾ, ਤੇਰੀ ਸਰਣ ਪੂਰਨ ਕਿਰਪਾਲਾ। ਰਹਾਉ। ਜਹ ਚਿਤ ਆਵਹਿ ਸੋ ਥਾਨ ਸੁਹਾਵਾ, ਜੇਤ ਵੇਲਾ ਵਿਸਰਹਿ ਤਾ ਲਾਗੈ ਹਾਵਾ। ਤੇਰੇ ਜੀਅ ਤੂੰ ਸਦ ਹੀ ਸਾਥੀ, ਸੰਸਾਰ ਸਾਗਰ ਤੇ ਕੱਢ ਦੇ ਹਾਥੀ।
ਸੰਸਾਰ ਸਾਗਰ ਤੇ, ਇੱਥੇ ਵਿਸਰਾਮ ਹੈ, ਕੱਢ ਦੇ ਹਾਥੀ, ਹਾਥੀ ਕਸ ਕੇ ਬੋਲਣਾ ਹੈ।
ਆਵਣ ਜਾਣਾ ਤੁਮ ਹੀ ਕੀਆ, ਜਿਸ ਤੂੰ ਰਾਖੈ ਤਿਸ ਦੂਖ ਨਾ ਥੀਆ। ਤੂੰ ਏਕੋ ਸਾਹਿਬ ਅਵਰ ਨ ਹੋਰ, ਬਿਨਉ ਕਰੈ ਨਾਨਕ।
ਬਿਨੋ ਕਰੈ।
ਬਿਨਉ ਕਰੈ ਨਾਨਕ ਕਰ ਜੋਰ।
ਬਿਨੋ।
ਵਡਹੰਸ ਮਹੱਲਾ ਪੰਜਵਾ। ਤੂੰ ਜਾਣਾਇ ਤਾ ਕੋਈ ਜਾਣੈ।
ਤੂੰ ਨਹੀਂ ਕਹਿਣਾ, ਤੂੰ ਜਾਣਾ ਇਹ, ਜਾ ਹਣਾ ਇਹ, ਦੋ ਡੈਸ਼ ਦੇ ਕੇ ਵਿਚਾਰਾਂਗੇ ਨਾ, ਪਾਠ ਇਕੱਠਾ ਹੀ ਬੋਲਣਾ। ਤੂੰ ਜਾਣਾ ਇਹ ਤਾ ਕੋਈ ਜਾਣੈ।
ਤੂੰ ਜਾਣਾਇ ਤਾ ਕੋਈ ਜਾਣੈ, ਤੇਰਾ ਦੀਆ ਨਾਮ ਵਖਾਣੈ। ਤੂੰ ਅਚਰਜ।
ਅਚਰਜ।
ਤੂੰ ਅਚਰਜ ਕੁਦਰਤ।
ਕੁਦਰਤ ਤੇਰੀ ਬਿਸਮਾ। ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਰਹਾਉ।
ਤੁਧ ਆਪੇ ਕਾਰਨ ਆਪੇ ਕਰਣਾ, ਹੁਕਮੇ ਜੰਮਣ ਹੁਕਮੇ ਮਰਣਾ। ਨਾਮ ਤੇਰਾ ਮਨ ਤਨ ਆਧਾਰੀ, ਨਾਨਕ ਦਾਸ ਬਖਸ਼ੀਸ ਤੁਮਾਰੀ।
ਵਡਹੰਸ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਅੰਤਰ ਲੋਚਾ ਮਿਲਣ ਕੀ ਪਿਆਰੇ, ਹਉ ਕਿਉ ਪਾਈ ਗੁਰ ਪੂਰੇ। ਮੇਰਾ ਅੰਤਰ ਲੋਚਾ, ਇੱਥੇ ਠਮਕ ਲਾ ਦੇਣੀ ਹੈ। ਮਿਲਣ ਕੀ ਪਿਆਰੇ, ਇੱਥੇ ਵਿਸਰਾਮ ਹੈ। ਹਉ, ਇੱਥੇ ਯਮਕ, ਕਿਉ ਪਾਈ, ਇੱਥੇ ਵੀ ਠਮਕ, ਗੁਰ ਪੂਰੇ। ਜੇ ਸੌ ਖੇਲ ਖੇਲਾਈਐ ਬਾਲਕ, ਜੇ ਸੌ ਖੇਲ ਖੇਲਾਈਐ ਬਾਲਕ, ਇੱਥੇ ਵਿਸਰਾਮ।
ਰਹਿ ਨਾ ਸਕੈ ਬਿਨ ਖੀਰੇ। ਮੇਰਾ ਅੰਤਰ ਭੁੱਖ ਨਾ ਉਤਰੈ ਅਮਾਲੀ, ਜੇ ਸੌ ਭੋਜਨ ਮੈਂ ਨੀਰੇ। ਮੇਰਾ ਮਨ ਤਨ ਪ੍ਰੇਮ ਪਿਰਮ ਕਾ, ਬਿਨ ਦਰਸ਼ਨ ਕਿਉ ਮਨ ਧੀਰੇ। ਸੁਣ ਸੱਜਣ ਮੇਰੇ ਪ੍ਰੀਤਮ ਭਾਈ, ਮੈਂ ਮਿਲਿਓ ਮਿੱਤਰ ਸੁਖਦਾਤਾ। ਉਹ ਜੀ ਕੀ ਮੇਰੀ ਸਭ ਬੇਦਨ ਜਾਣੈ, ਨਿਤ ਸੁਣਾਵੈ ਹਰ ਕੀਆ ਬਾਤਾ। ਹਉ ਇਕ ਖੇਨ ਤਿਸ ਬਿਨ ਰਹਿ ਨ ਸਕਾ, ਜਿਉ ਚਾਤ੍ਰਿਕ ਜਾਲ ਕੋ ਬਿਲ ਲਾਤਾ। ਹਉ ਕਿਆ ਗੁਣ ਤੇਰੇ ਸਾਰ ਸਮਾਲੀ, ਮੈਂ ਨਿਰਗੁਣ ਕੋ ਰਖ ਲੀਤਾ। ਹਉ ਭਈ ਉੜੀਣੀ ਕੰਤ ਕੋ ਅਮਾਲੀ, ਸੋ ਪਿਰ ਕਦ ਨੈਣੀ ਦੇਖਾ। ਸਭ ਰਸ ਭੋਗਣ ਵਿਸਰੇ, ਬੇਨ ਪਿਰ ਕਿਤੈ ਨਾ ਲੇਖਾ। ਇਹੋ ਕਾਪੜ ਤਾਨ ਨਾ ਸੁਖਾਵਈ, ਕਰਨਾ ਸਕਾਹ ਵੇਸਾ। ਕਰਨਾ ਸਕਾਹ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਕਰਨਾ ਹੈ। ਕਰਨਾ ਸਕੋਹ ਨਹੀਂ ਕਹਿਣਾ, ਸਕਾਹ। ਕਰਨਾ ਸਕਾਹ ਵੇਸਾ। ਜਿਨੀ ਸਖੀ ਲਾਲ ਰਾਵਿਆ ਪਿਆਰਾ, ਤਿਨ ਆਗੈ ਹਮ ਆਦੇਸਾ। ਮੈਂ ਸਭ ਸੀਗਾਰ ਬਣਾਇਆ ਅਮਾਲੀ, ਬੇਨ ਪੇਰ ਕਾਮ ਨਾ ਆਏ। ਅਮਾਲੀ ਪਦ ਤੋਂ ਪਹਿਲਾਂ ਠਮਕ ਲਾ ਦੇਣੀ ਹੈ, ਉੱਤੇ ਟਿੱਪੀ ਨਾਲ ਬੋਲਣਾ ਅਮਾਲੀ ਕਸ ਕੇ। ਜਾ ਸਹਿ ਬਾਤ ਨ ਪੁੱਛੀਆ ਅਮਾਲੀ, ਤਾ ਬਿਰਥਾ ਜੋਬਨ ਸਭ ਜਾਏ। ਧਨ ਧਨ ਤੇ ਸੁਹਾਗਣੀ ਅਮਾਲੀ, ਜੇਨ ਸਹ ਰਹਿਆ ਸਮਾਏ। ਹਉ ਵਾਰਿਆ ਤਿਨ ਸੁਹਾਗਣੀ ਅਮਾਲੀ, ਤਿਨ ਕੇ ਧੋਆ ਸਾਧ ਪਾਏ। ਜਿਚਰ ਦੂਜਾ ਭਰਮ ਸਾ ਅਮਾਲੀ, ਜਿਚਰ ਦੂਜਾ ਭਰਮ ਸਾ ਅਮਾਲੀ, ਇੱਥੇ ਵਿਸਰਾਮ ਹੈ। ਤਿਚਰ ਮੈਂ ਜਾਣਿਆ ਪ੍ਰਭ ਦੂਰੇ, ਜਾ ਮਿਲਿਆ ਪੂਰਾ ਸਤਿਗੁਰੂ ਅਮਾਲੀ, ਤਾ ਆਸਾ ਮਨਸਾ ਸਭ ਪੂਰੇ। ਮੈਂ ਸਰਬ ਸੁਖਾ ਸੁਖ ਪਾਇਆ ਮਾਲੀ, ਪਿਰ ਸਰਬ ਰਹਿਆ ਭਰਪੂਰੇ।
ਜਨ ਨਾਨਕ ਹਰ ਰੰਗ ਮਾਣਿਆ ਮਾਲੀ, ਗੁਰ ਸਤਿਗੁਰ ਕੈ ਲਗ ਪੈਰੀ।
ਵਡਹੰਸ ਮਹੱਲਾ ਤੀਜਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੱਚੀ ਬਾਣੀ ਸਚ ਧੁਨ ਸਚ ਸ਼ਬਦ ਵਿਚਾਰਾ।
ਧੁਨ ਹੀ ਪੋਲਾ ਹੀ ਉਚਾਰਨ ਕਰਨਾ, ਧੁਨ ਨਹੀਂ ਕਹਿ ਦੇਣਾ।
ਅਨ ਦਿਨ ਸਚ ਸਲਾਹਣਾ ਧੰਨ ਧੰਨ ਵਡ ਭਾਗ ਹਮਾਰਾ। ਮਨ ਮੇਰੇ ਸਾਚੇ ਨਾਮ ਵਿਟਹੁ ਬਲ ਜਾਉ।
ਮਨ ਮੇਰੇ, ਇੱਥੇ ਵਿਸਰਾਮ। ਸਾਚੇ ਨਾਮ ਵਿਟਹੁ ਬਲ ਜਾਉ।
ਦਾਸਨ ਦਾਸਾ ਹੋਇ ਰਹੈ ਤਾ ਪਾਵਹਿ ਸੱਚਾ ਨਾਉ। ਰਹਾਉ। ਜਿਹਵਾ ਸੱਚੀ ਸੱਚ ਰਤੀ ਤਨ ਮਨ ਸੱਚਾ ਹੋਏ। ਬਿਨ ਸਾਚੇ ਹੋਰ ਸਲਾਹਣਾ।
ਸਾਲਾਹਣਾ ਕੰਨਾ ਵੀ ਹੈਗਾ,
ਬਿਨ ਸਾਚੇ ਹੋਰ ਸਾਲਾਹਣਾ।
ਇਹਦੇ ਕੰਨਾ ਹੈ ਨਹੀਂ ਸੀ, ਪਰ ਪਾਠ ਸਾਲਾਹਣਾ ਦੋ ਕੰਨੇ ਹਨ।
ਬਿਨ ਸਾਚੇ ਹੋਰ ਸਾਲਾਹਣਾ ਜਸ ਹੈ ਜਨਮ ਸਭ ਖੋਏ।
ਜਸ ਹੈ ਜਨਮ ਸਭ ਖੋਏ।
ਸੱਚ ਖੇਤੀ ਸੱਚ ਬੀਜਣਾ ਸਾਚਾ ਵਾਪਾਰਾ। ਅਨ ਦਿਨ ਲਾਹਾ ਸਚ ਨਾਮ।
ਧਨ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਨ ਦਿਨ ਲਾਹਾ, ਜਿਹੜਾ ਆਨ ਦਿਨ ਹੈ ਨਾ, ਬਹੁਤ ਵਾਰੀ ਇਹ ਪਦ ਆਉਂਦਾ। ਆਨ ਅਤੇ ਦਿਨ ਦੇ ਵਿੱਚ ਨਾ ਡੈਸ਼ ਜੀ ਦੇ ਕੇ ਥੋੜਾ ਜਿਹਾ ਨਿਖਾਰ ਕੇ ਜੇ ਪਦ ਬੋਲਣਾ ਹੈ, ਨਹੀਂ ਤਾਂ ਅਨ ਦਿਨ ਕਹਿ ਦਿੰਦੇ ਆ ਤੇ ਨੰਨਾ ਸ਼ੁੱਧ ਨਹੀਂ ਬੋਲਿਆ ਜਾਂਦਾ। ਆਨ ਦਿਨ, ਆਨ ਦਿਨ ਲਾਹਾ ਸੱਚ ਨਾਮ ਧਨ।
ਅਨ ਦਿਨ ਲਾਹਾ ਸਚ ਨਾਮ ਧਨ।
ਲਾਹਾ ਪਦ ਤੇ ਠਮਕ।
ਅਨ ਦਿਨ ਲਾਹਾ ਸਚ ਨਾਮ ਧਨ। ਭਗਤ ਭਰੇ ਭੰਡਾਰਾ। ਸੱਚ ਖਾਣਾ ਸੱਚ ਪਹਿਨਣਾ ਸੱਚ ਟੇਕ ਹਰ ਨਾਉ। ਜਿਸ ਨੂੰ ਬਖਸ਼ੈ ਤਿਸ ਮਿਲੈ।
ਜਿੱਥੇ ਵੀ ਇਹ ਪਦ ਆ ਜੇ ਨਾ, ਜਿਸ ਨੂੰ ਨਿਕਲ ਜਾਂਦਾ ਜ਼ਿਆਦਾ ਆਪਣੇ ਤੋਂ, ਨੋ ਉਚਾਰਨ ਕਰਨਾ ਹੂੜੇ ਦੇ ਨਾਲ। ਜਿਸ ਨੋ ਬਖਸ਼ੇ ਤਿਸ ਮਿਲੈ।
ਜਿਸ ਨੂੰ ਬਖਸ਼ੈ ਤਿਸ ਮਿਲੈ।
ਬਖਸ਼ੇ,
ਜਿਸ ਨੂੰ ਬਖਸ਼ੇ ਤਿਸ ਮਿਲੈ। ਮਹਿਲੀ ਪਾਏ ਥਾਉ। ਆਵਹਿ ਸੱਚੇ ਜਾਵਹਿ ਸੱਚੇ ਫਿਰ ਜੂਨੀ ਮੂਲ ਨ ਪਾਹਿ। ਗੁਰਮੁਖ ਦਰ ਸਾਚੈ ਸਚਿਆਰ ਹੈ।
ਹਾਂਜੀ, ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਦਰ ਸਾਚੈ ਸਚਿਆਰ ਹੈ।
ਸਾਚੇ ਮਾਹਿ ਸਮਾਹਿ। ਅੰਤਰ ਸੱਚਾ ਮਨ ਸੱਚਾ ਸੱਚੀ ਸਿਫਤ ਸੁਨਾਏ। ਸੱਚਾ ਥਾਨ ਸੱਚ ਸਾਲਾਹਣਾ ਸਤਿਗੁਰ ਬਲਿਹਾਰੈ ਜਾਉ। ਸੱਚ ਵੇਲਾ ਮੂਰਤ ਸੱਚ ਜਿਤ ਸੱਚੇ ਨਾਲ ਪਿਆਰ।
ਜੇਤ, ਇੱਥੇ ਯਮਕ ਲਾ ਦੇਣੀ ਹੈ, ਜੇਤ ਸੱਚੇ ਨਾਲ ਪਿਆਰ।
ਸੱਚ ਵੇਖਣਾ ਸੱਚ ਬੋਲਣਾ ਸੱਚਾ ਸਭ ਆਕਾਰ। ਨਾਨਕ ਸੱਚਾ ਮੇਲੇ ਤਾ ਮਿਲੇ ਆਪੇ ਲਏ ਮਿਲਾਏ। ਜਿਉ ਭਾਵੈ ਤਿਉ ਰਖਸੀ।
ਰੱਖ ਸੀ, ਥੋੜਾ ਕੱਸ ਕੇ ਬੋਲਣਾ।
ਜਿਉ ਭਾਵੈ ਤਿਉ ਰਖਸੀ ਆਪੇ ਕਰੇ ਰਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।